ਅੱਜ ਦੀ ਕਹਾਣੀ ਉਹ ਕੁੜੀ ਦੀ ਕਹਾਣੀ ਹੈ ਜਿਹਨੂੰ ਪੈਰ ਪੈਰ ਤੇ ਆਪਣੇ ਵੱਲੋਂ ਹੀ ਨੋਚਿਆ ਗਿਆ ਤੇ ਅੰਤ 'ਚ ਉਹ ਕੁੜੀ ਪਾਗਲਖਾਨੇ ਮਿਲਦੀ ਹੈ। ਡਾਕਟਰ ਨਿਸ਼ਾ ਰੋਜ਼ਾਨਾ ਦੀ ਤਰ੍ਹਾਂ ਜਦੋਂ ਪਾਗਲਖਾਨੇ ਮਰੀਜ਼ਾਂ ਨੂੰ ਦੇਖਣ ਆਉਂਦੇ ਆ ਤਾਂ ਉਹ ਦੇਖਦੇ ਆ ਵੀ ਇੱਕ ਖੂੰਜੇ 'ਚ ਸਹਿਮੀ ਹੋਈ, ਡਰੀ ਹੋਈ ਕੁੜੀ ਬੈਠੀ ਹੈ। ਉਹ ਨਰਸ ਨੂੰ ਪੁੱਛਦੇ ਵੀ ਇਹ ਕੁੜੀ ਕੌਣ ਹੈ? ਉਹ ਕਹਿੰਦੀ ਵੀ ਨਵੀਂ ਆਈ ਹੈ, ਇਹਦਾ ਨਾਂ ਕਮਲਜੀਤ ਹੈ।
ਅੱਛਾ।
ਇਸ ਪਿੱਛੋਂ ਡਾਕਟਰ ਨਿਸ਼ਾ ਹੋਰ ਮਰੀਜ਼ਾਂ ਨੂੰ ਦੇਖਣ ਚਲੇ ਜਾਂਦੇ ਆ। ਅਗਲੇ ਦਿਨ ਫਿਰ ਐਵੇਂ ਹੀ ਹੁੰਦਾ, ਜਦੋਂ ਡਾਕਟਰ ਨਿਸ਼ਾ ਆਉਂਦੀ ਹੈ ਉਹ ਕੁੜੀ ਉਸੇ ਖੁੰਝੇ 'ਚ ਬੈਠੀ ਹੁੰਦੀ ਹੈ, ਆਪਣੇ ਵਾਲ ਪੱਟੀ ਜਾਂਦੀ ਹੁੰਦੀ ਹੈ, ਤਾਂ ਉਹ ਕੁੜੀ ਉਸੇ ਖੁੰਝੇ 'ਚ ਬੈਠੀ ਮਿਲਦੀ ਹੈ। ਉਹ ਸੋਚਦੀ ਹੈ ਵੀ ਬਾਕੀ ਜਿਹੜੇ ਮਰੀਜ਼ ਨੇ ਰੌਲਾ ਰੱਪਾ ਕਰਦੇ ਆ, ਇਹ ਕੁੜੀ ਸਹਿਮੀ ਹੋਈ, ਡਰੀ ਹੋਈ ਇੱਥੇ ਹੀ ਬੈਠੀ ਰਹਿੰਦੀ ਹੈ। ਸ਼ਾਇਦ ਡਾਕਟਰ ਨਿਸ਼ਾ ਨੂੰ ਕਮਲਜੀਤ ਵੱਲ ਦੇਖ ਕੇ ਹਮਦਰਦੀ ਆਉਣੀ ਸ਼ੁਰੂ ਹੋ ਜਾਂਦੀ ਹੈ। ਉਹ ਦੇਖਦੇ ਵੀ 21-22 ਸਾਲ ਦੀ ਕੁੜੀ ਹੈ, ਵਾਲਾਂ ਦੀਆਂ ਜਟਾਂ ਬਣੀਆਂ ਪਈਆਂ ਤੇ ਆਪਣਾ ਸਿਰ ਖੁਰਕਦੀ ਰਹਿੰਦੀ ਹੈ, ਬੋਲਦੀ ਕੁਛ ਨਹੀਂ। ਜਦੋਂ ਕੋਈ ਕੋਲੇ ਜਾਣ ਦੀ ਕੋਸ਼ਿਸ਼ ਕਰਦਾ ਤਾਂ ਉਹ ਸਹਿਮ ਜਾਂਦੀ ਹੈ, ਡਰ ਜਾਂਦੀ ਹੈ। ਤਾਂ ਡਾਕਟਰ ਨਿਸ਼ਾ ਉਹਦੇ ਕੋਲ ਜਾਣ ਦੀ ਕੋਸ਼ਿਸ਼ ਕਰਦੀ ਹੈ, ਉਹਦਾ ਹਾਲ ਪੁੱਛਣ ਦੀ ਕੋਸ਼ਿਸ਼ ਕਰਦੀ ਹੈ, ਪਰ ਉਹ ਚੀਕਾਂ ਮਾਰਨ ਲੱਗ ਜਾਂਦੀ ਹੈ। ਡਾਕਟਰ ਨਰਸ ਨੂੰ ਕਹਿੰਦੀ ਹੈ ਵੀ ਇਸ ਕੁੜੀ ਦਾ ਖਾਸ ਖਿਆਲ ਰੱਖਣਾ, ਛੋਟੀ ਜਿਹੀ ਉਮਰ ਦੀ ਕੁੜੀ ਹੈ, ਵੀ ਮੈਨੂੰ ਪਤਾ ਨਹੀਂ ਕਿਉਂ ਇਹਦੇ ਪ੍ਰਤੀ ਬਹੁਤ ਜ਼ਿਆਦਾ ਹਮਦਰਦੀ ਹੈ। ਸਮਾਂ ਬੀਤਦਾ, ਨਰਸ ਉਹਦਾ ਪੂਰਾ ਖਿਆਲ ਰੱਖਦੀ ਹੈ ਤੇ ਡਾਕਟਰ ਉਹਦੇ ਕੋਲ ਜਾਣਾ ਬੰਦ ਕਰ ਦਿੰਦੀ ਹੈ, ਕਿਉਂਕਿ ਡਾਕਟਰ ਨੂੰ ਦੇਖ ਕੇ ਉਹ ਹੋਰ ਚੀਕਾਂ ਮਾਰਦੀ ਹੈ ਤੇ ਡਰ ਜਾਂਦੀ ਹੈ। ਤਾਂ ਇੱਕ ਦਿਨ ਡਾਕਟਰ ਨਿਸ਼ਾ ਆਪਣੇ ਕੈਬਨ 'ਚ ਬੈਠੇ ਹੁੰਦੇ ਆ ਤੇ ਨਰਸ ਆਉਂਦੀ ਹੈ, ਕਹਿੰਦੀ ਜੀ ਅੱਜ ਖੁਸ਼ਖਬਰੀ ਦੀ ਗੱਲ ਹੈ।
ਅੱਛਾ।
ਉਹ ਕਹਿੰਦੀ ਕੀ ਹੋਇਆ? ਕਹਿੰਦੀ ਵੀ ਅੱਜ ਕਮਲਜੀਤ ਠੀਕ ਹੈ, ਪਰ ਉਹ ਰੋ ਰਹੀ ਹੈ।
ਅੱਛਾ।
ਤਾਂ ਡਾਕਟਰ ਨਿਸ਼ਾ ਸ਼ਾਇਦ ਖੁਸ਼ ਹੁੰਦੀ ਹੈ ਵੀ ਜੇ ਉਹ ਇਕੱਲੀ ਰੋ ਰਹੀ ਹੈ, ਅੱਜ ਠੀਕ ਵੀ ਹੈ, ਤਾਂ ਉਹਦੇ ਹਾਲਾਤ ਕੁਝ ਸੁਧਰੇ ਹੋਣੇ।
ਹਾਂ।
ਤੇ ਡਾਕਟਰ ਨਿਸ਼ਾ ਆਪ ਕਮਲਜੀਤ ਕੋਲ ਜਾਂਦੀ ਹੈ।
ਅੱਛਾ।
ਉਹਦਾ ਸਿਰ ਪਲੋਸਦੀ ਹੈ, ਉਹਦੇ ਹੱਥ ਫੜਦੀ ਹੈ ਤੇ ਉਹਨੂੰ ਸਹਿਲਾਉਣ ਦੀ ਕੋਸ਼ਿਸ਼ ਕਰਦੀ ਹੈ। ਤੇ ਕਮਲਜੀਤ ਰੋਂਦੀ ਰੋਂਦੀ ਡਾਕਟਰ ਨਿਸ਼ਾ ਦੇ ਗਲ ਲੱਗ ਜਾਂਦੀ ਹੈ। ਤੇ ਡਾਕਟਰ ਨਿਸ਼ਾ ਕਮਲਜੀਤ ਦਾ ਹੱਥ ਫੜ ਕੇ ਉਹਦਾ ਹਾਲ ਚਾਲ ਪੁੱਛਦੀ ਹੈ। ਉਹਨੂੰ ਕਹਿੰਦੀ ਹੈ ਵੀ ਕੀ ਹੋਇਆ ਤੈਨੂੰ? ਤਾਂ ਉਹ ਹੋਰ ਰੋਣ ਲੱਗ ਜਾਂਦੀ ਹੈ।
ਅੱਛਾ।
ਉਹ ਕਹਿੰਦੀ ਮੈਂ ਬਿਆਨ ਨਹੀਂ ਕਰ ਸਕਦੀ ਮੇਰੇ ਨਾਲ ਕੀ ਕੁਛ ਹੋਇਆ। ਉਹ ਕਹਿੰਦੀ ਮੈਂ ਬੈਠੀ ਹਾਂ, ਤੂੰ ਆਪਣਾ ਮਨ ਹਲਕਾ ਕਰ। ਤੇ ਕਮਲਜੀਤ ਰੋਂਦੀ ਰੋਂਦੀ ਆਪਣੀ ਕਹਾਣੀ ਦੱਸਣੀ ਸ਼ੁਰੂ ਕਰਦੀ ਹੈ।
ਅੱਛਾ।
ਤੇ ਉਹ ਕਹਿੰਦੀ ਅਸੀਂ ਤਿੰਨ ਭੈਣ ਭਰਾ ਸੀ, ਮੈਂ ਸਭ ਤੋਂ ਵੱਡੀ ਸੀ ਤੇ ਮੇਰੀ ਮਾਂ ਮੈਂ ਮੇਰੇ ਪਿਓ ਦੀ ਕਦੇ ਇੱਜ਼ਤ ਕਰਦੀ ਨਹੀਂ ਸੀ ਦੇਖੀ।
ਅੱਛਾ।
ਜਦੋਂ ਮੇਰਾ ਪਿਓ ਘਰੇ ਵੜਦਾ, ਮੇਰੀ ਮਾਂ ਬੁੜਬੁੜ ਕਰਨਾ ਸ਼ੁਰੂ ਕਰ ਦਿੰਦੀ। ਮੈਨੂੰ ਬੜੀ ਹੈਰਾਨੀ ਹੁੰਦੀ ਵੀ ਮੇਰਾ ਪਿਓ ਜਦੋਂ ਘਰੇ ਆਉਂਦਾ, ਮੇਰੀ ਮਾਂ ਦੇ ਐਸੇ ਤੇਵਰ ਕਿਉਂ ਹੋ ਜਾਂਦੇ ਆ? ਮੇਰੇ ਪਿਓ 'ਚ ਇੱਕ ਸਭ ਤੋਂ ਵੱਡਾ ਭੈੜ ਸੀ ਕਿ ਉਹ ਸ਼ਰਾਬੀ ਸੀ, ਬਹੁਤ ਸ਼ਰਾਬ ਪੀਂਦਾ ਸੀ। ਮੈਨੂੰ ਇਹ ਲੱਗਦਾ ਹੁੰਦਾ ਸੀ ਵੀ ਸ਼ਾਇਦ ਮੇਰੀ ਮਾਂ ਦੀ ਮੇਰੇ ਪਿਓ ਨਾਲ ਸ਼ਰਾਬ ਕਰਕੇ ਨਹੀਂ ਬਣਦੀ।
ਅੱਛਾ।
ਭਾਵੇਂ ਮੇਰਾ ਪਿਓ ਸ਼ਰਾਬੀ ਸੀ, ਪਰ ਉਹਨੇ ਕਦੇ ਵੀ ਸਾਨੂੰ ਕਿਸੇ ਚੀਜ਼ ਵੱਲੋਂ ਨਹੀਂ ਸੀ ਤਰਸਾਇਆ।
ਅੱਛਾ।
ਪਰ ਮੈਨੂੰ ਮੇਰੀ ਮਾਂ ਦੀ ਸਮਝ ਨਹੀਂ ਸੀ ਆਉਂਦੀ ਵੀ ਇਹ ਕਿਉਂ ਬੁੜਬੁੜ ਕਰਦੀ ਰਹਿੰਦੀ ਹੈ। ਪਹਿਲਾਂ ਪਹਿਲਾਂ ਤਾਂ ਮੈਨੂੰ ਲੱਗਦਾ ਸੀ ਵੀ ਸ਼ਾਇਦ ਮੇਰੇ ਪਿਓ ਦੀ ਸ਼ਰਾਬ ਮੇਰੀ ਮਾਂ ਦੀ ਇਹਦੇ ਨਾਲ ਬਣਨ ਨਹੀਂ ਦਿੰਦੀ।
ਪਹਿਲਾਂ ਪਹਿਲਾਂ ਤਾਂ ਮੈਨੂੰ ਲੱਗਦਾ ਸੀ ਵੀ ਮੇਰੀ ਮਾਂ ਦੀ ਨਫ਼ਰਤ ਮੇਰੇ ਪਿਓ ਦੀ ਸ਼ਰਾਬ ਕਾਰਨ ਹੈ, ਪਰ ਮੈਨੂੰ ਹੌਲੀ ਹੌਲੀ ਸਮਝ ਆਇਆ ਵੀ ਇੱਕ ਵਜ੍ਹਾ ਹੋਰ ਵੀ ਹੈ।
ਅੱਛਾ।
ਤੇ ਡਾਕਟਰ ਨਿਸ਼ਾ ਪੁੱਛਦੀ ਹੈ ਵੀ ਐਸੀ ਕਿਹੜੀ ਵਜ੍ਹਾ ਹੋ ਗਈ? ਉਹ ਕਹਿੰਦੀ ਸਾਡੇ ਘਰੇ ਮੇਰੇ ਚਾਚੇ ਦਾ ਬਹੁਤ ਆਉਣਾ ਜਾਣਾ ਸੀ।
ਅੱਛਾ।
ਮੇਰਾ ਚਾਚਾ ਮੇਰੇ ਪਿਓ ਦੀ ਭੂਆ ਦਾ ਪੁੱਤ ਸੀ।
ਅੱਛਾ।
ਉਹ ਅਕਸਰ ਸਾਡੇ ਘਰੇ ਆਉਂਦਾ ਸੀ। ਮੈਂ ਇਹ ਚੀਜ਼ ਨੋਟ ਕਰਨੀ ਵੀ ਜਦੋਂ ਮੇਰਾ ਚਾਚਾ ਘਰੇ ਆ ਜਾਂਦਾ, ਮੇਰੀ ਮਾਂ ਦੇ ਤੇਵਰ ਹੀ ਬਦਲ ਜਾਂਦੇ, ਉਹ ਖੁਸ਼ ਰਹਿੰਦੀ।
ਅੱਛਾ।
ਉਹ ਹੱਸਦੀ। ਪਰ ਜਦੋਂ ਮੇਰਾ ਪਿਓ ਆਉਂਦਾ ਸੀ, ਉਹਦੇ ਮੱਥੇ ਤਿਉੜੀ ਪੈ ਜਾਂਦੀ। ਇਸੇ ਤਰ੍ਹਾਂ ਸਮਾਂ ਗੁਜ਼ਰਦਾ ਗਿਆ, ਮੇਰੀ ਮਾਂ ਦੀ ਨਫ਼ਰਤ ਮੇਰੇ ਪਿਓ ਕਣੀ ਨਹੀਂ ਘੱਟ ਹੋਈ। ਮੇਰੀ ਮਾਂ ਨੇ ਕਦੇ ਮੇਰੇ ਪਿਓ ਨੂੰ ਰੋਟੀ ਜਾਂ ਚਾਹ ਨਹੀਂ ਪਾ ਕੇ ਦਿੱਤੀ।
ਅੱਛਾ।
ਮੇਰੇ ਪਿਓ ਨੇ ਕੰਮ ਤੋਂ ਆਉਣਾ, ਮੈਂ ਹੀ ਰੋਟੀ ਦੇਣੀ, ਸਵੇਰੇ ਉੱਠਦੇ ਨੂੰ ਮੈਂ ਹੀ ਚਾਹ ਦੇਣੀ। ਸ਼ਾਮ ਨੂੰ ਜਦੋਂ ਮੇਰੇ ਪਿਓ ਨੇ ਘਰੇ ਆਉਣਾ ਤਾਂ ਉਹਨੇ ਸ਼ਰਾਬ ਨਾਲ ਰੱਜ ਕੇ ਆਉਣਾ। ਮੇਰੀ ਮਾਂ ਉਹਨੂੰ ਦੇਖਦੀ ਬੁੜਬੁੜ ਕਰਨ ਲੱਗ ਜਾਂਦੀ। ਮੈਂ ਜਦੋਂ ਮੇਰੇ ਪਿਓ ਨੂੰ ਰੋਟੀ ਫੜਾਉਣ ਜਾਣਾ ਤਾਂ ਮੇਰੇ ਪਿਓ ਨੇ ਮੇਰਾ ਸਿਰ ਪਲੋਸਣਾ।
ਅੱਛਾ।
ਤੇ ਮੇਰੀ ਪੜ੍ਹਾਈ ਲਿਖਾਈ ਬਾਰੇ ਪੁੱਛਣਾ।
ਹਾਂ, ਕਹਿੰਦੇ ਹੁੰਦੇ ਆ ਜਿਵੇਂ ਪਿਓ ਜਿਹੜਾ ਆਪਦੀਆਂ ਧੀਆਂ ਦਾ ਇੰਨਾ ਕਰਦਾ, ਭਾਵੇਂ ਉਹ ਸ਼ਰਾਬੀ ਸੀ, ਫਿਰ ਵੀ ਉਹਨੂੰ ਆਪਦੀ ਧੀ ਦਾ ਫਿਕਰ ਸੀ ਵੀ ਮੇਰੀ ਧੀ ਵਧੀਆ ਪੜ੍ਹੇ।
ਹਾਂਜੀ। ਤੇ ਕਮਲਜੀਤ ਕਹਿੰਦੀ ਅਸੀਂ ਪਿੰਡ ਦੇ ਸਕੂਲ 'ਚ ਹੀ ਪੜ੍ਹਦੇ ਸੀ।
ਅੱਛਾ।
ਅਸੀਂ ਸਕੂਲੇ ਚਲੇ ਜਾਣਾ, ਮੇਰੇ ਪਿਓ ਨੇ ਕੰਮ ਤੇ ਚਲੇ ਜਾਣਾ।
ਅੱਛਾ।
ਮੇਰੇ ਚਾਚੇ ਦਾ ਸਾਡੇ ਘਰੇ ਆਮ ਹੀ ਆਉਣਾ ਜਾਣਾ ਸੀ। ਇੱਕ ਦਿਨ ਮੈਂ ਸਕੂਲ 'ਚ ਬਿਮਾਰ ਹੋ ਗਈ ਤੇ ਮੈਂ ਅੱਧੀ ਛੁੱਟੀ ਘਰੇ ਆ ਗਈ।
ਅੱਛਾ।
ਮੈਂ ਜਦੋਂ ਘਰੇ ਵੜਦੀ ਹਾਂ, ਮੈਨੂੰ ਮੇਰੇ ਚਾਚੇ ਤੇ ਮੇਰੀ ਮਾਂ ਦੇ ਹੱਸਣ ਦੀਆਂ ਆਵਾਜ਼ਾਂ ਸੁਣੀਆਂ।
ਅੱਛਾ।
ਮੈਂ ਖਿੜਕੀ ਲਾਗੇ ਜਾ ਕੇ ਦੇਖਣ ਦੀ ਕੋਸ਼ਿਸ਼ ਕਰੀ ਤਾਂ ਮੈਂ ਜੋ ਦੇਖਿਆ, ਮੇਰੀਆਂ ਲੱਤਾਂ ਦੀ ਜਾਨ ਨਿਕਲ ਗਈ ਉਹ ਦੇਖ ਕੇ।
ਅੱਛਾ।
ਮੈਂ ਡਿੱਗਦੀ ਢਹਿੰਦੀ ਰਸੋਈ 'ਚ ਗਈ, ਪਾਣੀ ਦਾ ਗਲਾਸ ਫੜਨ ਦੀ ਕੋਸ਼ਿਸ਼ ਕਰੀ, ਪਰ ਗਲਾਸ ਮੇਰੇ ਹੱਥੋਂ ਛੁੱਟ ਗਿਆ।
ਅੱਛਾ।
ਗਲਾਸ ਦੀ ਆਵਾਜ਼ ਸੁਣ ਕੇ ਮੇਰਾ ਚਾਚਾ ਤੇ ਮੇਰੀ ਮਾਂ ਮੇਰੇ ਵੱਲ ਭੱਜੇ ਆਏ।
ਅੱਛਾ।
ਮੇਰੀ ਮਾਂ ਮੈਨੂੰ ਰਸੋਈ 'ਚ ਦੇਖ ਕੇ ਹੱਕੀ ਬੱਕੀ ਰਹਿ ਗਈ। ਉਹ ਮੇਰੇ ਕੋਲ ਆਉਂਦੀ ਹੈ। ਮੇਰੀ 8 ਸਾਲ ਦੀ ਉਮਰ ਸੀ ਉਸ ਵਕਤ। ਤੇ ਉਹ ਮੈਨੂੰ ਕਹਿੰਦੀ ਵੀ ਜੋ ਤੂੰ ਦੇਖਿਆ, ਜੇ ਕਿਸੇ ਨੂੰ ਦੱਸਿਆ, ਮੈਂ ਤੇਰੀ ਧੌਣ ਲਾਹ ਦੂੰ।
ਅੱਛਾ।
ਮੈਂ ਡਰ ਗਈ। ਮੈਨੂੰ ਮੇਰੀ ਮਾਂ ਤੋਂ ਨਫ਼ਰਤ ਹੋਣੀ ਸ਼ੁਰੂ ਹੋ ਗਈ। ਉਹ ਸੀਨ ਮੇਰੀਆਂ ਅੱਖਾਂ ਅੱਗੇ ਬਾਰ-ਬਾਰ ਘੁੰਮਦਾ ਰਹਿੰਦਾ ਤੇ ਮੈਂ ਮੇਰੀ ਮਾਂ ਤੋਂ ਹੋਰ ਨਫ਼ਰਤ ਕਰਨੀ ਸ਼ੁਰੂ ਕਰਤੀ।
ਅੱਛਾ।
ਪਰ ਮੇਰੇ ਪਿਓ ਦੇ ਪਿਆਰ ਦੇ ਕਰਕੇ ਆਪਣੇ ਆਪ ਨੂੰ ਦਿਲਾਸਾ ਦਿੰਦੀ, ਕਿਉਂਕਿ ਉਹ ਅਕਸਰ ਮੇਰੇ ਨਾਲ ਛੋਟੀਆਂ-ਛੋਟੀਆਂ ਗੱਲਾਂ ਕਰਦਾ, ਹੱਸਦਾ, ਮੇਰੀ ਪੜ੍ਹਾਈ ਲਿਖਾਈ ਬਾਰੇ ਪੁੱਛਦਾ, ਤਾਂ ਮੈਂ ਆਪਣੇ ਆਪ ਨੂੰ ਹੌਸਲਾ ਦਿੰਦੀ ਰਹਿੰਦੀ। ਇਸੇ ਤਰ੍ਹਾਂ ਸਮਾਂ ਬੀਤਦਾ ਗਿਆ। ਮੇਰੇ ਚਾਚੇ ਦਾ ਸਾਡੇ ਘਰ ਚ ਆਉਣ ਜਾਣਾ ਆਮ ਹੀ ਸੀ।
ਅੱਛਾ।
ਮੈਂ ਜਦੋਂ ਉਹਨੂੰ ਦੇਖਦੀ, ਮੈਨੂੰ ਖਿੱਚ ਚੜ੍ਹਦੀ। ਮੈਂ ਸਾਡੇ ਘਰ 'ਚ ਕਦੇ ਪਰਿਵਾਰ ਵਾਲਾ ਮਾਹੌਲ ਨਹੀਂ ਸੀ ਦੇਖਿਆ। ਮੇਰੀ ਮਾਂ ਦੀ ਮੇਰੇ ਪਿਓ ਨਾਲ ਨੋਕ ਝੋਕ ਰਹਿਣੀ, ਪਰ ਮੇਰੇ ਚਾਚੇ ਦੇ ਆਉਣ ਨਾਲ ਮੇਰੀ ਮਾਂ ਖਿੜ ਜਾਂਦੀ, ਜਿਵੇਂ ਇੱਕ ਫੁੱਲ ਖਿੜਦਾ। ਮੈਂ ਆਪਣੇ ਆਪ ਨੂੰ ਸੰਭਾਲ ਹੀ ਰਹੀ ਸੀ, ਮੈਨੂੰ ਨਹੀਂ ਸੀ ਪਤਾ ਇੱਕ ਹੋਰ ਦੁੱਖ ਦੀ ਘੜੀ ਮੇਰੇ ਅੱਗੇ ਆਉਣੀ ਹੈ।
ਅੱਛਾ।
ਮੇਰਾ ਪਿਓ ਸਵੇਰੇ ਸਾਜਰੇ ਉੱਠ ਜਾਂਦਾ ਤੇ ਮੈਨੂੰ ਕਹਿੰਦਾ, ਪੁੱਤ ਚਾਹ ਬਣਾ ਕੇ ਲਿਆ ਦੇ। ਇੱਕ ਦਿਨ ਮੈਂ ਸਵੇਰੇ ਉੱਠੀ, ਮੈਂ ਦੇਖਦੀ ਹਾਂ ਮੇਰੇ ਪਿਓ ਨੇ ਮੈਨੂੰ ਆਵਾਜ਼ ਨਹੀਂ ਮਾਰੀ।
ਅੱਛਾ।
ਮੈਂ ਮੇਰੇ ਪਿਓ ਨੂੰ ਉਠਾਉਣ ਜਾਂਦੀ ਹਾਂ ਤੇ ਮੇਰਾ ਪਿਓ ਮੰਜੇ 'ਤੇ ਪਿਆ ਹੁੰਦਾ, ਉਹਦਾ ਹੱਥ ਉਹਦੀ ਛਾਤੀ ਉੱਪਰ ਹੁੰਦਾ, ਮੈਂ ਜਾ ਕੇ ਮੇਰੇ ਪਿਓ ਨੂੰ ਹਿਲਾਉਣ ਦੀ ਕੋਸ਼ਿਸ਼ ਕਰਦੀ ਹਾਂ, ਆਵਾਜ਼ ਮਾਰਦੀ ਹਾਂ, ਪਰ ਉਹ ਨਹੀਂ ਬੋਲਦਾ।
ਅੱਛਾ।
ਮੈਂ ਉਹਦਾ ਹੱਥ ਫੜਨ ਦੀ ਕੋਸ਼ਿਸ਼ ਕਰਦੀ ਹਾਂ ਤਾਂ ਉਹਦਾ ਹੱਥ ਮੰਜੇ ਤੋਂ ਲਟਕ ਜਾਂਦਾ।
ਓਹ।
ਮੈਂ ਭੱਜ ਕੇ ਮੇਰੀ ਮਾਂ ਕੋਲ ਜਾਂਦੀ ਹਾਂ ਵੀ ਪਤਾ ਨਹੀਂ ਸ਼ਾਇਦ ਬਾਪੂ ਨੂੰ ਕੁਝ ਹੋ ਗਿਆ।
ਅੱਛਾ।
ਮੇਰੀ ਮਾਂ ਮੇਰੇ ਪਿਓ ਨੂੰ ਦੇਖ ਕੇ ਚੀਕਾਂ ਮਾਰਨ ਲੱਗ ਜਾਂਦੀ ਹੈ। ਉਹਦੀਆਂ ਚੀਕਾਂ ਨਾਲ ਸਾਰਾ ਆਂਢ ਗੁਆਂਢ ਇਕੱਠਾ ਹੋ ਜਾਂਦਾ।
ਅੱਛਾ।
ਤੇ ਉਹਨਾਂ ਵਿੱਚੋਂ ਹੀ ਕੋਈ ਸ਼ਖਸ ਕਹਿੰਦਾ ਕਿ ਇਹ ਤਾਂ ਮੁੱਕ ਗਿਆ।
ਅੱਛਾ।
ਇਹਦੇ 'ਚ ਹੁਣ ਕੁਝ ਨਹੀਂ।
ਓਹੋ।
ਮੇਰੀ ਮਾਂ ਕੀਰਨੇ ਪਾਉਣੇ ਸ਼ੁਰੂ ਕਰ ਦਿੰਦੀ ਹੈ। ਉਹ ਉੱਚੀ ਉੱਚੀ ਰੋ ਰਹੀ ਸੀ, ਚੰਘਿਆੜਾ ਮਾਰ ਰਹੀ ਸੀ।
ਅੱਛਾ।
ਤੇ ਉਹਦੀਆਂ ਚੀਕਾਂ ਨਾਲ ਆਲਾ ਦੁਆਲਾ ਇਕੱਠਾ ਹੋਣਾ ਸ਼ੁਰੂ ਹੋ ਗਿਆ। ਮੈਂ ਸੁੰਨ ਹੋ ਗਈ ਵੀ ਇਹ ਕੀ ਹੋ ਗਿਆ, ਪਰ ਮੈਨੂੰ ਅੰਦਰੋਂ ਅੰਦਰੀ ਮੇਰੀ ਮਾਂ ਤੇ ਖਿਝ ਵੀ ਆ ਰਹੀ ਸੀ, ਉਹਦੇ ਕੀਰਨਿਆਂ ਤੇ ਖਿਝ ਵੀ ਆ ਰਹੀ ਸੀ ਵੀ ਇਹ ਕਿਹੋ ਜਿਹੇ ਡਰਾਮੇ ਕਰ ਰਹੀ ਹੈ।
ਹਾਂ, ਵੀ ਹੁਣ ਤਾਂ ਮੇਰੇ ਪਿਓ ਨੂੰ ਇਹਨੂੰ ਕੋਈ ਮਤਲਬ ਨਹੀਂ ਸੀ ਮੇਰੇ ਪਿਓ ਨਾਲ, ਤੇ ਅੱਜ ਕਿਵੇਂ ਰੋਂਦੀ ਆ ਲੋਕਾਂ ਸਾਹਮਣੇ।
ਹਾਂ, ਰਿਸ਼ਤੇਦਾਰ ਇਕੱਠੇ ਹੋਏ ਤੇ ਮੇਰੇ ਪਿਓ ਦੀਆਂ ਅੰਤਮ ਰਸਮਾਂ ਹੋਈਆਂ। ਕੁਝ ਦਿਨ ਲੰਘਦੇ ਆ, ਮੇਰੇ ਪਿਓ ਦੇ ਭੋਗ ਦੇ ਉੱਤੇ ਰਿਸ਼ਤੇਦਾਰ ਇਕੱਠੇ ਹੁੰਦੇ ਆ।
ਅੱਛਾ।
ਉਹ ਇਹ ਸੋਚਦੇ ਆ ਵੀ ਇੱਕ ਵਿਧਵਾ ਔਰਤ ਤਿੰਨ ਬੱਚੇ ਲੈ ਕੇ ਕਿੱਥੇ ਜਾਊਗੀ, ਭਰ ਜਵਾਨੀ ਚੋਂ ਬੱਚੇ ਕਿਵੇਂ ਪਾਲੂਗੀ।
ਹਾਂ।
ਤਾਂ ਉਹ ਇਹ ਫੈਸਲਾ ਕਰਦੇ ਆ, ਕਿਉਂਕਿ ਸਾਰਿਆਂ ਨੂੰ ਇਹ ਲੱਗਦਾ ਸੀ ਵੀ ਮੇਰੇ ਚਾਚੇ ਦਾ ਮੇਰੇ ਪਿਓ ਨਾਲ ਬੜਾ ਲਗਾਵ ਹੈ।
ਹਾਂ।
ਕਿਉਂਕਿ ਉਹਦਾ ਆਉਣਾ ਜਾਣਾ ਸਾਡੇ ਘਰ 'ਚ ਬਹੁਤ ਸੀ। ਤਾਂ ਉਹ ਫੈਸਲਾ ਕਰਦੇ ਆ ਵੀ ਮੇਰੀ ਮਾਂ ਨੂੰ ਮੇਰੇ ਚਾਚੇ ਦੇ ਲੜ ਲਾ ਦਿੱਤਾ ਜਾਵੇ।
ਅੱਛਾ।
ਇਸ ਤੋਂ ਬਾਅਦ ਅਸੀਂ ਮੇਰੀ ਮਾਂ ਦੇ ਨਾਲ ਚਾਚੇ ਦੇ ਪਿੰਡ ਰਹਿਣ ਲੱਗ ਜਾਂਦੇ ਹਾਂ। ਮੇਰੀ ਮਾਂ ਸਾਡਾ ਜੱਦੀ ਘਰ ਵੇਚ ਦਿੰਦੀ ਹੈ।
ਅੱਛਾ।
ਮੈਨੂੰ ਇਹ ਲੱਗਦਾ ਹੁੰਦਾ ਵੀ ਸ਼ਾਇਦ ਮੇਰੀ ਮਾਂ ਮੇਰੇ ਚਾਚੇ ਨਾਲ ਬਹੁਤ ਖੁਸ਼ ਹੈ, ਕਿਉਂਕਿ ਪਹਿਲਾਂ ਵੀ ਉਹ ਬਹੁਤ ਖੁਸ਼ ਰਹਿੰਦੀ ਸੀ, ਵੀ ਸ਼ਾਇਦ ਸਾਡੇ ਹਾਲਾਤ ਕੁਝ ਬਦਲ ਜਾਣ।
ਵੀ ਹਾਂ, ਹੁਣ ਖੁਸ਼ੀਆਂ ਆ ਜਾਣਗੀਆਂ, ਵੀ ਪਹਿਲਾਂ ਤਾਂ ਮੇਰੀ ਮਾਂ ਮੇਰੇ ਪਿਓ ਨਾਲ ਲੜਦੀ ਸੀ, ਵੀ ਹੁਣ ਤਾਂ ਮੇਰੀ ਮਾਂ ਚਾਚੇ ਨਾਲ ਆ।
ਹਾਂ, ਸਾਡਾ ਪਰਿਵਾਰ ਖੁਸ਼ ਹੋਊਗਾ, ਸ਼ਾਇਦ ਸਾਨੂੰ ਖੁਸ਼ੀਆਂ ਮਿਲਣਗੀਆਂ, ਮੈਨੂੰ ਮੇਰੀ ਮਾਂ ਜ਼ਿਆਦਾ ਪਿਆਰ ਕਰੂਗੀ, ਮੈਨੂੰ ਮੇਰੇ ਚਾਚੇ ਤੋਂ ਵੀ ਮੇਰੇ ਪਿਓ ਜਿੰਨਾ ਪਿਆਰ ਮਿਲੂਗਾ।
ਕਿਉਂਕਿ ਜਿਵੇਂ ਉਹਦਾ ਆਪਦੇ ਪਿਓ ਨਾਲ ਪਿਆਰ ਸੀ, ਉਹਦੇ ਸਦਮੇ ਚੋਂ ਨਿਕਲਣ ਲਈ ਉਹਨੂੰ ਆਪਦੀ ਮਾਂ ਦੇ ਪਿਆਰ ਦੀ ਲੋੜ ਸੀ।
ਇਸੇ ਬਹਾਨੇ ਮੈਂ ਮੇਰੇ ਪਿਓ ਦੇ ਦੁੱਖ ਚੋਂ ਨਿਕਲਣ ਦੀ ਕੋਸ਼ਿਸ਼ ਕਰ ਰਹੀ ਸੀ। ਮੇਰਾ ਚਾਚਾ ਕੋਈ ਕੰਮ ਕਾਰ ਨਹੀਂ ਸੀ ਕਰਦਾ, ਇਸੇ ਕਰਕੇ ਮੇਰੀ ਮਾਂ ਬਾਹਰ ਕੰਮ ਕਰਨ ਲੱਗ ਜਾਂਦੀ ਹੈ। ਸਾਨੂੰ ਸਕੂਲੇ ਪੜ੍ਹਨੇ ਪਾ ਦਿੰਦੀ ਹੈ। ਸਾਡੀ ਇੱਕ ਨਵੀਂ ਜ਼ਿੰਦਗੀ ਸ਼ੁਰੂ ਹੋ ਜਾਂਦੀ ਹੈ। ਸਮਾਂ ਵਧੀਆ ਲੰਘ ਰਿਹਾ ਹੁੰਦਾ, ਮੇਰਾ ਚਾਚਾ ਸਾਡਾ ਖਿਆਲ ਰੱਖਦਾ ਹੈ, ਮੇਰੇ ਪਿਓ ਵਾਂਗੂ ਸਾਡੀਆਂ ਜੋ ਵੀ ਜ਼ਰੂਰਤਾਂ ਸੀ ਪੂਰੀਆਂ ਕਰਦਾ ਹੈ।
ਅੱਛਾ।
ਮੈਨੂੰ ਲੱਗਦਾ ਸੀ ਵੀ ਜ਼ਿੰਦਗੀ ਠੀਕ ਹੈ, ਸ਼ਾਇਦ ਮੈਂ ਆਪਣੇ ਮਨ ਨਾਲ ਸਮਝੌਤਾ ਕਰ ਲਿਆ ਸੀ। ਇੱਕ ਦਿਨ ਮੈਂ ਸਕੂਲੋਂ ਆਉਂਦੀ ਹਾਂ, ਮੇਰਾ ਚਾਚਾ ਘਰ 'ਚ ਇਕੱਲਾ ਸੀ, ਕਿਉਂਕਿ ਮੇਰੀ ਮਾਂ ਕੰਮ ਤੇ ਚਲੀ ਜਾਂਦੀ ਸੀ। ਚਾਚਾ ਮੈਨੂੰ ਕਹਿੰਦਾ ਚਾਹ ਬਣਾ ਲਿਆ। ਮੈਂ ਚਾਹ ਫੜਾਉਣ ਜਦੋਂ ਚਾਚੇ ਕੋਲ ਆਉਣੀ ਆ ਤਾਂ ਮੇਰਾ ਹੱਥ ਫੜ ਲੈਂਦਾ।
ਓਹ।
ਮੈਂ ਚੀਕਣ ਦੀ ਕੋਸ਼ਿਸ਼ ਕਰਦੀ ਹਾਂ ਤਾਂ ਮੇਰੇ ਮੂੰਹ ਤੇ ਹੱਥ ਰੱਖ ਲੈਂਦਾ ਤੇ ਮੈਨੂੰ ਗਲਵੱਕੜੀ 'ਚ ਲੈ ਲੈਂਦਾ।
ਅੱਛਾ।
ਮੈਨੂੰ ਕਹਿੰਦਾ ਕਮਲੀ ਹੋਈ ਐ, ਪਿਓ ਆ ਮੈਂ ਤੇਰਾ, ਕਿਉਂ ਚੀਕਾਂ ਮਾਰਦੀ ਐ?
ਅੱਛਾ।
ਭਾਵੇਂ ਉਹ ਮੈਨੂੰ ਪਿਓ ਵਾਲਾ ਪਿਆਰ ਜਤਾ ਰਿਹਾ ਸੀ, ਪਰ ਉਹਦਾ ਮੈਨੂੰ ਗਲਵੱਕੜੀ 'ਚ ਲੈਣਾ ਵਧੀਆ ਨਹੀਂ ਸੀ ਲੱਗ ਰਿਹਾ। ਮੈਂ ਉੱਥੋਂ ਚਲੀ ਜਾਂਦੀ ਹਾਂ। ਮੈਂ ਆਪਣੇ ਆਪ ਨੂੰ ਇਹ ਵੀ ਦਿਲਾਸਾ ਦਿੰਦੀ ਹਾਂ ਵੀ ਉਹ ਕਹਿ ਤਾਂ ਰਿਹਾ ਸੀ ਮੈਂ ਤੇਰਾ ਪਿਓ ਹਾਂ, ਸ਼ਾਇਦ ਮੈਨੂੰ ਹੀ ਉਹਦਾ ਛੂਹਣਾ ਚੰਗਾ ਨਹੀਂ ਸੀ ਲੱਗਿਆ। ਥੋੜ੍ਹੇ ਦਿਨ ਬੀਤਦੇ ਆ, ਮੈਂ ਆਪਣੇ ਆਪ ਨੂੰ ਸੰਭਾਲ ਹੀ ਰਹੀ ਸੀ, ਮੈਂ ਦਿਲਾਸਾ ਦੇ ਹੀ ਰਹੀ ਸੀ ਵੀ ਮੇਰਾ ਪਿਓ ਹੈ। ਇੱਕ ਦਿਨ ਮੈਂ ਰਸੋਈ 'ਚ ਕੰਮ ਕਰ ਰਹੀ ਸੀ, ਮੇਰਾ ਚਾਚਾ ਪਿੱਛੋਂ ਆਉਂਦਾ ਤੇ ਮੈਨੂੰ ਗਲਵੱਕੜੀ ਪਾ ਲੈਂਦਾ।
ਅੱਛਾ।
ਮੈਂ ਇੱਕਦਮ ਪਿੱਛੇ ਦੇਖਦੀ ਹਾਂ ਤੇ ਮੈਂ ਮੇਰੇ ਚਾਚੇ ਨੂੰ ਦੇਖ ਕੇ ਡਰ ਜਾਂਦੀ ਹਾਂ।
ਮੇਰੀਆਂ ਲੱਤਾਂ ਕੰਬਣ ਲੱਗ ਜਾਂਦੀਆਂ, ਪਰ ਮੈਂ ਉਹ ਤੋਂ ਛੁਡਾ ਕੇ ਬਾਹਰ ਨੂੰ ਭੱਜ ਜਾਂਦੀ ਹਾਂ ਤੇ ਜਿੰਨਾ ਚਿਰ ਮੇਰੀ ਮਾਂ ਘਰੇ ਨਹੀਂ ਆਉਂਦੀ, ਮੈਂ ਘਰੇ ਨਹੀਂ ਵੜਦੀ। ਉਹਦੀ ਇਸ ਹਰਕਤ ਪਿੱਛੋਂ ਮੈਨੂੰ ਉਹ ਤੋਂ ਡਰ ਲੱਗਣ ਲੱਗ ਗਿਆ।
ਉਹਦੇ ਮਨ ਦਾ ਜੋ ਡਰ ਸੀ, ਉਹ ਉਹਦੇ ਅੱਗੇ ਆ ਗਿਆ ਸੀ ਤੇ ਉਹ ਸਮਝ ਗਈ ਸੀ।
ਮੇਰਾ ਚਾਚਾ ਅਕਸਰ ਘਰੇ ਹੀ ਹੁੰਦਾ ਸੀ। ਮੈਂ ਜਦੋਂ ਵੀ ਸਕੂਲੋਂ ਆਉਣਾ, ਆਪਣਾ ਬਸਤਾ ਸਿੱਟ ਕੇ ਮੈਂ ਘਰੋਂ ਬਾਹਰ ਲੰਘ ਜਾਂਦੀ। ਮੈਂ ਜਦੋਂ ਘਰੇ ਨਾ ਆਉਂਦੀ ਤਾਂ ਮੇਰਾ ਚਾਚਾ ਮੇਰੇ ਤੇ ਖਿਝਣ ਲੱਗ ਗਿਆ। ਉਹਨੇ ਮੇਰੀ ਮਾਂ ਨੂੰ ਵੀ ਲੁੱਤੀ ਲਾਉਣੀ ਸ਼ੁਰੂ ਕਰਤੀ ਵੀ ਇਹ ਸਾਰਾ ਸਾਰਾ ਦਿਨ ਘਰੇ ਨਹੀਂ ਵੜਦੀ। ਤੇ ਮੇਰੀ ਮਾਂ ਮੈਨੂੰ ਕਹਿੰਦੀ ਹੈ ਵੀ ਖਬਰਦਾਰ ਜੇ ਘਰੋਂ ਬਾਹਰ ਗਈ ਹੈ, ਲੱਤਾਂ ਤੋੜ ਦੂੰ ਤੇਰੀਆਂ ਜੇ ਸਕੂਲੋਂ ਆ ਕੇ ਘਰੇ ਨਾ ਬੈਠੀ। ਕੰਮ ਕਰ ਲੈ, ਪੜ੍ਹ ਲਿਖ ਲੈ, ਤੂੰ ਬਾਹਰ ਕੀ ਕਰਨ ਜਾਂਦੀ ਹੈ? ਤੇ ਮੈਂ ਬੇਬਸ ਹੋਈ ਆਪਣੀ ਮਾਂ ਨੂੰ ਕੀ ਕਹਿੰਦੀ? ਉਹਦੀ ਝਿੜਕ ਨੇ, ਉਹਦੀ ਘੂਰ ਨੇ ਮੈਨੂੰ ਹੋਰ ਡਰਾਤਾ। ਮੈਂ ਸਕੂਲੋਂ ਆਉਂਦੀ ਚੁੱਪਚਾਪ ਘਰੇ ਬੈਠਣ ਲੱਗੀ। ਇੱਕ ਦਿਨ ਮੈਂ ਸਕੂਲੋਂ ਆਉਂਦੀ ਹਾਂ, ਆਪਣੇ ਕਮਰੇ ਦਾ ਬੂਹਾ ਲਾ ਕੇ ਮੈਂ ਆਰਾਮ ਕਰਨ ਲੱਗ ਜਾਂਦੀ ਹਾਂ। ਅਚਾਨਕ ਮੇਰੇ ਕਮਰੇ ਦੇ ਬੂਹੇ ਦੇ ਖੁੱਲ੍ਹਣ ਦੀ ਆਵਾਜ਼ ਆਈ। ਮੈਂ ਸਹਿਮ ਕੇ ਉੱਠਦੀ ਹਾਂ, ਮੈਂ ਦੇਖਦੀ ਹਾਂ ਮੇਰਾ ਚਾਚਾ ਦਰਵਾਜ਼ੇ ਦੀ ਕੁੰਡੀ ਲਾ ਕੇ ਮੇਰੇ ਵੱਲ ਆਉਂਦਾ। ਉਹ ਇੰਨੀ ਤੇਜ਼ੀ ਨਾਲ ਆਉਂਦਾ ਵੀ ਇਹ ਤੋਂ ਪਹਿਲਾਂ ਮੈਂ ਰੌਲਾ ਪਾਉਂਦੀ ਜਾਂ ਆਪਣੇ ਆਪ ਨੂੰ ਉਹ ਤੋਂ ਬਚਾਉਂਦੀ, ਉਹ ਮੈਨੂੰ ਦਬੋਚ ਲੈਂਦਾ। ਤੇ ਉਸ ਦਿਨ ਉਹਨੇ ਹਵਾਨੇ ਦੀਆਂ ਸਾਰੀਆਂ ਹੱਦਾਂ ਪਾਰ ਕਰਤੀਆਂ। ਉਸ ਦਿਨ ਮੈਂ ਬਹੁਤ ਚੀਕੀ, ਬਹੁਤ ਰੋਈ, ਬਹੁਤ ਕੁਰਲਾਈ। ਥੋੜ੍ਹੇ ਸਮੇਂ ਬਾਅਦ ਮੇਰਾ ਚਾਚਾ ਮੇਰੇ ਕੋਲ ਫੇਰ ਆਉਂਦਾ। ਉਹ ਮੈਨੂੰ ਕਹਿੰਦਾ, ਜੋ ਅੱਜ ਹੋਇਆ ਜੇ ਕਿਸੇ ਨੂੰ ਦੱਸਿਆ ਜਾਂ ਆਪਣੀ ਮਾਂ ਨੂੰ ਵੀ ਦੱਸਿਆ, ਮੈਂ ਸਣੇ ਤੈਨੂੰ, ਸਣੇ ਤੇਰੇ ਭੈਣ ਭਰਾ ਤਿੰਨਾਂ ਨੂੰ ਮਾਰ ਦੇਣਾ। ਮੈਂ ਚੁੱਪ ਹੋ ਜਾਂਦੀ ਹਾਂ। ਸ਼ਾਮ ਨੂੰ ਮੇਰੀ ਮਾਂ ਆਉਂਦੀ ਹੈ, ਉਹ ਮੇਰੀ ਹਾਲਤ ਦੇਖਦੀ ਹੈ, ਮੈਨੂੰ ਕਹਿੰਦੀ, ਕੀ ਹੋਇਆ ਤੈਨੂੰ? ਮੈਂ ਮੇਰੀ ਮਾਂ ਨੂੰ ਕਿਹਾ ਵੀ ਆਪਾਂ ਇੱਥੇ ਨਹੀਂ ਰਹਿਣਾ। ਉਹ ਕਹਿੰਦੀ, ਕਿਉਂ? ਕਹਿੰਦੀ, ਮੈਂ ਕਿਹਾ ਵੀ ਮੈਨੂੰ ਮੇਰੇ ਚਾਚਾ ਵਧੀਆ ਨਹੀਂ ਲੱਗਦਾ, ਮੈਨੂੰ ਇਹ 'ਚੋਂ ਮੇਰਾ ਪਿਓ ਨਹੀਂ ਨਜ਼ਰ ਆਉਂਦਾ। ਉਹ ਕਹਿੰਦੀ, ਤੈਨੂੰ ਆਪੇ ਨਹੀਂ ਵਧੀਆ ਲੱਗਦਾ, ਤੈਨੂੰ ਬਾਹਰ ਜਾਣ ਤੋਂ ਰੋਕਦਾ ਟੋਕਦਾ ਉਹ, ਟੋਕ ਟਕਾਈ ਤੈਨੂੰ ਕਿੱਥੇ ਚੰਗੀ ਲੱਗਦੀ ਹੈ? ਮੈਂ ਚੁੱਪ ਹੋ ਜਾਂਦੀ ਹਾਂ। ਸਮਾਂ ਬੀਤਦਾ ਗਿਆ, ਮੇਰੇ ਚਾਚੇ ਦਾ ਜ਼ੁਲਮ ਮੇਰੇ ਤੇ ਇਸੇ ਤਰ੍ਹਾਂ ਵੱਧਦਾ ਗਿਆ। ਮੇਰਾ ਸਰੀਰਕ ਸ਼ੋਸ਼ਣ ਹੋਣਾ ਆਮ ਜਿਹੀ ਗੱਲ ਹੋ ਗਈ, ਰੋਜ਼ ਦੀ ਗੱਲ ਹੋ ਗਈ। ਮੈਂ ਦੱਸਦੀ ਵੀ ਕਿਹਨੂੰ, ਬੋਲਦੀ ਵੀ ਕੀ? ਮੇਰੀ ਉਮਰ ਤਕਰੀਬਨ 15 ਕੁ ਸਾਲ ਦੀ ਹੋ ਜਾਂਦੀ ਹੈ। ਇੱਕ ਦਿਨ ਮੈਂ ਸਵੇਰੇ ਉੱਠਦੀ ਹਾਂ, ਮੇਰਾ ਸਿਰ ਚਕਰਾਉਣ ਲੱਗ ਜਾਂਦਾ ਤੇ ਮੈਨੂੰ ਐਂ ਲੱਗਦਾ ਵੀ ਸ਼ਾਇਦ ਉਲਟੀ ਆਊਗੀ। ਮੈਂ ਭੱਜ ਕੇ ਉਲਟੀ ਕਰਨ ਜਾਂਦੀ ਹਾਂ, ਮੇਰੀ ਮਾਂ ਮੇਰੇ ਪਿੱਛੇ ਆ ਜਾਂਦੀ ਹੈ। ਮੈਨੂੰ ਸਮਝ ਨਹੀਂ ਸੀ ਆ ਰਿਹਾ ਵੀ ਮੇਰੇ ਨਾਲ ਹੋ ਕੀ ਰਿਹਾ। ਮੇਰੀ ਮਾਂ ਮੇਰੀ ਗੁੱਤ ਫੜਦੀ ਹੈ ਤੇ ਮੈਨੂੰ ਕਹਿੰਦੀ, ਕਿੱਥੇ ਮੂੰਹ ਕਾਲਾ ਕਰਾਇਆ ਤੂੰ? ਮੈਂ ਇੱਕਦਮ ਸਹਿਮ ਜਾਂਦੀ ਹਾਂ। ਮੈਂ ਮੇਰੀ ਮਾਂ ਨੂੰ ਕੁਝ ਦੱਸਣ ਦੀ ਕੋਸ਼ਿਸ਼ ਕਰਦੀ ਹਾਂ ਤਾਂ ਮੇਰੀ ਮਾਂ ਮੇਰੀ ਗੁੱਤ ਫੜ ਕੇ ਮੈਨੂੰ ਅੰਦਰ ਖਿੱਚ ਲਿਆਉਂਦੀ ਹੈ। ਮੈਨੂੰ ਕਹਿੰਦੀ, ਕਿਹਦਾ ਪਾਪ ਪੇਟ ਚ ਲਈ ਫਿਰਦੀ ਹੈ? ਕਰਤਾ ਉਹੀ ਕੰਮ, ਚਾੜਤਾ ਚੰਨ ਤੂੰ, ਤੇਰੇ ਤੇ ਜ਼ਿਆਦਾ ਜਵਾਨੀ ਚੜ੍ਹੀ ਹੈ। ਮੇਰੀ ਮਾਂ ਮੇਰੀ ਰੱਜ ਕੇ ਕੁੱਟਮਾਰ ਕਰਦੀ ਹੈ। ਤੇਰੇ ਤੇ ਜ਼ਿਆਦਾ ਜਵਾਨੀ ਚੜ੍ਹੀ ਹੈ। ਉਹ ਕਹਿੰਦੀ, ਦੱਸ ਕਿੱਥੇ ਮੂੰਹ ਕਾਲਾ ਕਰਾ ਕੇ ਆਈ ਹੈ? ਮੈਨੂੰ ਕਹਿੰਦੀ, ਦੱਸ ਕਿਹਦਾ ਪਾਪ ਪੇਟ ਚ ਲਈ ਫਿਰਦੀ ਹੈ? ਮੈਂ ਸਹਿਮੀ ਹੋਈ ਨੇ ਮੇਰੀ ਮਾਂ ਨੂੰ ਕਿਹਾ, ਚਾਚੇ ਦਾ।
ਓਹ।
ਮੇਰੀ ਮਾਂ ਨੇ ਹੋਰ ਰੱਜ ਕੇ ਕੁੱਟ ਕੀਤੀ ਮੇਰੀ। ਕਹਿੰਦੀ, ਤੈਨੂੰ ਸ਼ਰਮ ਨਹੀਂ ਆਉਂਦੀ? ਪਿਓ ਹੈ ਤੇਰਾ ਉਹ, ਕੀ ਕਸਰ ਛੱਡੀ ਉਹਨੇ ਤੁਹਾਡੇ ਪਿਆਰ 'ਚ?
ਮਤਲਬ ਕਿ ਉਹਦੀ ਮਾਂ ਆਪਣੀ ਧੀ ਤੇ ਯਕੀਨ ਕਰਨ ਦੀ ਬਜਾਏ ਆਪਦੇ ਘਰ ਵਾਲੇ ਤੇ ਵੱਧ ਯਕੀਨ ਕਰਦੀ ਹੈ।
ਉਹ ਕਹਿੰਦੀ, ਕੀ ਕਸਰ ਛੱਡੀ ਉਹਨੇ ਤੁਹਾਡੀ ਪਰਵਰਿਸ਼ 'ਚ? ਇਸ ਤੋਂ ਬਾਅਦ ਮੇਰੀ ਮਾਂ ਮੇਰੇ ਚਾਚੇ ਨੂੰ ਲੈ ਆਉਂਦੀ ਹੈ। ਮੇਰਾ ਚਾਚਾ ਮੇਰੇ ਮੂੰਹ ਤੇ ਦੋ ਚਪੇੜਾਂ ਮਾਰਦਾ। ਉਹ ਮੇਰੀ ਮਾਂ ਨੂੰ ਕੁੱਦ ਕੇ ਪੈ ਜਾਂਦਾ, ਕਹਿੰਦਾ, ਤੈਨੂੰ ਕਿਹਾ ਸੀ ਨਾ ਮੈਂ ਵੀ ਇਹ ਘਰੇ ਨਹੀਂ ਵੜਦੀ, ਚਾੜਤਾ ਨਾ ਚੰਨ ਤੇਰੀ ਲਾਡਲੀ ਨੇ। ਮੇਰੀ ਮਾਂ ਮੈਨੂੰ ਹੋਰ ਕੁੱਟਣਾ ਸ਼ੁਰੂ ਕਰ ਦਿੰਦੀ ਹੈ। ਮੇਰਾ ਚਾਚਾ ਮੇਰੀ ਮਾਂ ਨੂੰ ਰੋਕਦਾ ਹੈ, ਕਹਿੰਦਾ, ਚੱਲ ਜੋ ਹੋਣਾ ਸੀ ਹੋ ਗਿਆ, ਹੁਣ ਇਹਦਾ ਹੱਲ ਦੱਸ ਕੀ ਕਰੀਏ? ਉਹ ਕਹਿੰਦੀ, ਹੱਲ ਕੀ ਕਰਨਾ ਹੈ? ਫਾਹਾ ਵੱਢ ਇਹਦਾ, ਵਿਆਹ ਕਰ ਇਹਦਾ। ਮੇਰੇ ਤੇ ਫਰਮਾਨ ਜਾਰੀ ਹੋ ਜਾਂਦਾ ਵੀ ਅੱਜ ਤੋਂ ਬਾਅਦ ਮੈਂ ਸਕੂਲ ਨਹੀਂ ਜਾਣਾ। ਮੇਰਾ ਚਾਚਾ ਮੇਰੀ ਮਾਂ ਨੂੰ ਵੀ ਵਰਜਦਾ ਵੀ ਤੂੰ ਵੀ ਕੰਮ ਤੇ ਨਹੀਂ ਜਾਣਾ। ਮੈਨੂੰ ਕਮਰੇ 'ਚ ਬੰਦ ਕਰ ਦਿੱਤਾ ਜਾਂਦਾ ਹੈ। ਮੈਂ ਸਕੂਲੋਂ ਜਾਣਾ ਬੰਦ ਕਰ ਦਿੰਦੀ ਹਾਂ ਤੇ ਘਰ ਦੇ ਕੰਮਕਾਰ ਕਰਦੀ ਹਾਂ। ਹਫ਼ਤੇ ਕੁ ਬਾਅਦ ਮੇਰੀ ਮਾਂ ਮੇਰੇ ਕੋਲ ਆਉਂਦੀ ਹੈ, ਮੇਰੇ ਵੱਲ ਸੂਟ ਵਗਾ ਕੇ ਮਾਰਦੀ ਹੈ। ਕਹਿੰਦੀ, ਆ ਚੱਕ, ਸਵੇਰੇ ਤਿਆਰ ਹੋ ਜੀਂ, ਤੇਰਾ ਵਿਆਹ ਹੈ ਸਵੇਰੇ। ਮੈਂ ਮੇਰੀ ਮਾਂ ਨੂੰ ਕਹਿੰਦੀ ਵੀ ਮੇਰਾ ਵਿਆਹ? ਮੈਂ ਤਾਂ ਮਾਂ ਹਜੇ ਪੜ੍ਹਨਾ ਹੈ। ਉਹ ਕਹਿੰਦੀ, ਮੈਂ ਤੈਨੂੰ ਮਾੜੇ ਕੰਮਾਂ ਤੋਂ ਵਰਜਦੀ ਹੁੰਦੀ ਸੀ, ਤੂੰ ਮੁੜੀ ਹੈ, ਹੁਣ ਤੇਰਾ ਚੰਗਾ ਮਾੜਾ ਅਸੀਂ ਸੋਚਣਾ ਹੈ। ਅਗਲੀ ਸਵੇਰ ਸਾਰੇ ਰਿਸ਼ਤੇਦਾਰ ਇਕੱਠੇ ਹੋ ਗਏ। ਮੈਨੂੰ ਧੱਕੇ ਨਾਲ ਤਿਆਰ ਕੀਤਾ ਗਿਆ ਤੇ ਮੈਨੂੰ ਰਿਸ਼ਤੇਦਾਰਾਂ ਸਾਹਮਣੇ ਬਿਠਾਤਾ। ਮੇਰੇ ਸਾਹਮਣੇ ਇੱਕ ਅਧਖੜ ਉਮਰ ਦਾ ਵਿਅਕਤੀ ਤੇ 14 ਕੁ ਸਾਲ ਦਾ ਨੌਜਵਾਨ ਆ ਕੇ ਬੈਠ ਗਏ। ਮੈਨੂੰ ਲੱਗਿਆ ਵੀ ਸ਼ਾਇਦ 14 ਕੁ ਸਾਲ ਦਾ ਨੌਜਵਾਨ ਹੈ ਜਿਹੜਾ, ਉਹ ਮੇਰਾ ਹਮਸਫਰ ਹੈ, ਹਾਂ, ਪਰ ਮੇਰੀ ਮਾਂ ਨੇ ਉਸ 14 ਸਾਲ ਦੇ ਨੌਜਵਾਨ ਨੂੰ ਉੱਥੋਂ ਉਠਾ ਕੇ ਮੈਨੂੰ ਉਸ ਅਧਖੜ ਉਮਰ ਦੇ ਵਿਅਕਤੀ ਨਾਲ ਬਿਠਾਤਾ।
ਵੀ ਉਹਦੇ ਨਾਲ ਮੇਰਾ ਵਿਆਹ ਹੋ ਰਿਹਾ।
ਮੈਂ ਸੁੰਨ ਹੋ ਗਈ। ਮੈਂ ਸਮਝ ਗਈ ਵੀ ਉਹ 14 ਸਾਲ ਦਾ ਨੌਜਵਾਨ ਮੇਰਾ ਘਰ ਵਾਲਾ ਨਹੀਂ ਹੈ। ਮੇਰਾ ਘਰ ਵਾਲਾ ਇਹ ਅਧਖੜ ਉਮਰ ਦਾ ਵਿਅਕਤੀ ਹੈ। ਉਸ ਤੋਂ ਬਾਅਦ ਮੈਨੂੰ ਉਹਦੇ ਨਾਲ ਤੋਰ ਦਿੱਤਾ ਜਾਂਦਾ ਹੈ। ਮੈਨੂੰ ਮੇਰੇ ਸਹੁਰੇ ਘਰੇ ਜਾ ਕੇ ਪਤਾ ਲੱਗਦਾ ਹੈ ਵੀ ਮੇਰੇ ਘਰ ਵਾਲਾ ਪਹਿਲਾਂ ਵੀ ਵਿਆਹਿਆ ਹੋਇਆ ਸੀ ਤੇ ਉਹ 14 ਸਾਲ ਦਾ ਨੌਜਵਾਨ ਜਿਹਨੂੰ ਮੈਂ ਆਪਣਾ ਹਮਸਫਰ, ਆਪਣਾ ਪਤੀ ਸਮਝ ਰਹੀ ਸੀ, ਉਹ ਮੇਰੇ ਘਰ ਵਾਲੇ ਦੀ ਪਹਿਲੀ ਔਲਾਦ ਸੀ। ਉਸ ਘਰ 'ਚ ਉਹ ਦੋਵੇਂ ਪਿਓ ਪੁੱਤ ਸੀ। ਸ਼ਾਇਦ ਮੇਰਾ ਵਿਆਹ ਉਹਦੇ ਨਾਲ ਇੱਕ ਰੋਟੀ ਦਾ ਹੀਲਾ ਕੀਤਾ ਗਿਆ ਸੀ। ਥੋੜ੍ਹੇ ਦਿਨਾਂ ਬਾਅਦ ਮੈਨੂੰ ਪਤਾ ਲੱਗਣ ਲੱਗ ਜਾਂਦਾ ਹੈ ਮੇਰੇ ਘਰ ਵਾਲਾ ਸ਼ਰਾਬ ਦਾ ਆਦੀ ਹੈ ਤੇ ਉਹ ਰੋਜ਼ ਸ਼ਾਮ ਨੂੰ ਘਰੇ ਡੱਕ ਕੇ ਹੀ ਆਉਂਦਾ ਸੀ। ਤੇ ਜਦੋਂ ਵੀ ਉਹ ਮੇਰੇ ਕੋਲੇ ਆਉਣ ਦੀ ਕੋਸ਼ਿਸ਼ ਕਰਦਾ, ਮੇਰੀ ਜ਼ਿੰਦਗੀ ਦੇ ਪੁਰਾਣੇ ਹਾਦਸੇ ਮੇਰੇ ਅੱਗੇ ਆਉਣੇ ਸ਼ੁਰੂ ਹੋ ਜਾਂਦੇ ਤੇ ਮੈਂ ਸਹਿਮ ਜਾਂਦੀ, ਹੋਰ ਵੀ ਡਰ ਜਾਂਦੀ। ਇਸ ਗੱਲ ਤੇ ਮੇਰੇ ਘਰ ਵਾਲੇ ਨੂੰ ਮੇਰੇ ਤੇ ਗੁੱਸਾ ਆਉਣਾ। ਥੋੜ੍ਹੇ ਦਿਨਾਂ ਬਾਅਦ ਉਹਨੇ ਮੇਰੀ ਕੁੱਟਮਾਰ ਕਰਨੀ ਵੀ ਸ਼ੁਰੂ ਕਰਤੀ। ਇੱਕ ਦਿਨ ਉਹ ਸ਼ਾਮ ਨੂੰ ਡੱਕ ਕੇ ਘਰੇ ਆਉਂਦਾ, ਮੇਰੇ ਲਾਗੇ ਆਉਣ ਦੀ ਕੋਸ਼ਿਸ਼ ਕਰਦਾ। ਮੈਂ ਰੋਜ਼ ਦੀ ਤਰ੍ਹਾਂ ਸਹਿਮ ਜਾਂਦੀ ਹਾਂ, ਡਰ ਜਾਂਦੀ ਹਾਂ ਤੇ ਉਹ ਉਸ ਦਿਨ ਆਪਣਾ ਆਪਾ ਖੋ ਲੈਂਦਾ। ਮੇਰੇ ਵਾਲ ਫੜ ਕੇ ਮੈਨੂੰ ਕਹਿੰਦਾ, ਜਿਹੜਾ ਪੇਟ 'ਚ ਪਾਪ ਲਈ ਫਿਰਦੀ ਐ, ਤੈਨੂੰ ਰੱਖਣਾ ਕਿਹਨੇ ਸੀ? ਤੈਨੂੰ ਮੈਂ ਹੀ ਲੈ ਆਇਆ। ਐਡੀ ਤੂੰ ਸਤੀ ਸਵਿੱਤਰੀ। ਤੇ ਗੁੱਸੇ 'ਚ ਉਹ ਮੇਰੇ ਪੇਟ ਤੇ ਲੱਤ ਮਾਰਦਾ।
ਤੇ ਜਾ ਕੇ ਪੈ ਜਾਂਦਾ।
ਓਹੋ।
ਮੈਂ ਸਾਰੀ ਰਾਤ ਦਰਦ ਨਾਲ ਕੁਰਲਾਉਂਦੀ ਰਹਿੰਦੀ ਹਾਂ, ਪਰ ਕੋਈ ਮੇਰੀ ਸਾਰ ਨਹੀਂ ਲੈਂਦਾ। ਅਗਲੀ ਸਵੇਰ ਮੇਰੇ ਘਰ ਵਾਲਾ ਮੇਰੇ ਕੋਲ ਆਉਂਦਾ, ਮੈਨੂੰ ਕਹਿੰਦਾ ਚਾਹ ਬਣਾ ਦੇ, ਤੇ ਮੇਰੇ 'ਚ ਇੰਨੀ ਹਿੰਮਤ ਨਹੀਂ ਹੁੰਦੀ ਵੀ ਮੈਂ ਉੱਠ ਖੜ੍ਹਾਂ। ਉਹ ਜਦੋਂ ਮੈਨੂੰ ਉਠਾਉਣ ਦੀ ਕੋਸ਼ਿਸ਼ ਕਰਦਾ, ਮੈਨੂੰ ਹੱਥ ਲਾਉਣ ਦੀ ਕੋਸ਼ਿਸ਼ ਕਰਦਾ, ਤਾਂ ਉਹ ਮੇਰੀ ਹਾਲਤ ਦੇਖ ਕੇ ਡਰ ਜਾਂਦਾ, ਕਿਉਂਕਿ ਮੇਰੇ ਕੱਪੜੇ ਖੂਨ ਨਾਲ ਲੱਥਪੱਥ ਹੋਏ ਹੁੰਦੇ ਆ। ਉਹ ਭੱਜ ਕੇ ਦਾਈ ਨੂੰ ਸੱਦ ਕੇ ਲਿਆਉਂਦਾ ਤੇ ਦਾਈ ਦੱਸਦੀ ਹੈ ਵੀ ਇਹਦਾ ਬੱਚਾ ਡਿੱਗ ਗਿਆ। ਇਸ ਪਿੱਛੋਂ ਮੇਰੇ ਘਰ ਵਾਲਾ ਹੋਰ ਵੀ ਡਰ ਜਾਂਦਾ। ਉਹ ਮੇਰਾ ਖਿਆਲ ਰੱਖਣਾ ਸ਼ੁਰੂ ਕਰ ਦਿੰਦਾ ਤੇ ਸ਼ਰਾਬ ਪੀਣੀ ਵੀ ਘੱਟ ਕਰ ਦਿੰਦਾ।
ਕਿਤੇ ਨਾ ਕਿਤੇ ਉਹਨੂੰ ਤਰਸ ਆ ਜਾਂਦਾ ਇਹ ਤੇ।
ਉਹਦੇ ਐਸੇ ਬਦਲੇ ਵਿਹਾਰ ਦੇ ਕਰਕੇ ਮੈਨੂੰ ਵੀ ਉਹਦੇ ਨਾਲ ਲਗਾਵ ਹੋਣਾ ਸ਼ੁਰੂ ਹੋ ਜਾਂਦਾ। ਸਾਡੀ ਜ਼ਿੰਦਗੀ ਸ਼ਾਇਦ ਪਟੜੀ ਤੇ ਚੜ੍ਹ ਗਈ ਸੀ।
ਜਦੋਂ ਆਪਾਂ ਬਾਹਲੇ ਦੁੱਖਾਂ 'ਚ ਹੁੰਨੇ ਆ ਤੇ ਸਾਨੂੰ ਕੋਈ ਥੋੜ੍ਹਾ ਜਿਹਾ ਵੀ ਦਿਲਾਸਾ ਦਿੰਦਾ, ਉਹਦੇ ਨਾਲ ਲਗਾਵ ਹੋਣਾ ਸੁਭਾਵਿਕ ਆ।
ਮੈਨੂੰ ਵੀ ਲੱਗਦਾ ਸੀ ਵੀ ਸ਼ਾਇਦ ਮੇਰੇ ਪਿਓ ਦੇ ਬਾਅਦ ਜੇ ਕੋਈ ਮੇਰਾ ਆਸਰਾ ਹੈ, ਮੇਰਾ ਸਹਾਰਾ ਹੈ, ਤਾਂ ਮੇਰਾ ਪਤੀ ਹੈ। ਮੈਨੂੰ ਮੇਰੀ ਜ਼ਿੰਦਗੀ ਸੋਹਣੀ ਲੱਗਣ ਲੱਗ ਜਾਂਦੀ ਹੈ। ਮੇਰੇ ਘਰ ਵਾਲੇ ਨੇ ਸ਼ਾਮ ਨੂੰ ਦਾਰੂ ਪੀਣੀ ਬੰਦ ਕਰਤੀ ਤੇ ਉਹ ਕੰਮ ਤੋਂ ਵੀ ਸਾਝਰੇ ਆ ਜਾਂਦਾ। ਮੈਨੂੰ ਲੱਗਦਾ ਸੀ ਵੀ ਮੇਰੇ ਸ਼ਾਇਦ ਜਿਹੜੇ ਦੁੱਖ ਨੇ ਪਿੱਛੇ ਕੱਟੇ ਗਏ, ਅੱਗੇ ਸ਼ਾਇਦ ਖੁਸ਼ੀਆਂ ਹੀ ਖੁਸ਼ੀਆਂ ਨੇ। ਇੱਕ ਦਿਨ ਮੇਰੇ ਘਰ ਵਾਲਾ ਰਿਸ਼ਤੇਦਾਰੀ 'ਚ ਜਾਂਦਾ ਤੇ ਉਹ ਵਾਪਸ ਨਹੀਂ ਆਉਂਦਾ। ਸ਼ਾਮ ਹੋ ਜਾਂਦੀ ਹੈ ਤੇ ਮੈਂ ਘਰ 'ਚ ਇਕੱਲੀ ਹੁੰਦੀ ਹਾਂ। ਮੈਂ ਸ਼ਾਇਦ ਸੋਚਦੀ ਹਾਂ ਵੀ ਉਹ ਰਿਸ਼ਤੇਦਾਰੀ 'ਚ ਰੁਕ ਗਏ ਹੋਣੇ। ਮੈਂ ਘਰ 'ਚ ਇਕੱਲੀ ਹੁੰਦੀ ਹਾਂ, ਆਪਣੇ ਕੰਮ ਧੰਦੇ ਨਿਬੇੜ ਕੇ ਮੈਂ ਮੇਰੇ ਘਰ ਵਾਲੇ ਦੇ ਮੁੰਡੇ ਦੀ ਉਡੀਕ ਕਰਦੀ ਹਾਂ, ਕਿਉਂਕਿ ਕਵੇਲਾ ਬਹੁਤ ਹੋ ਚੁੱਕਿਆ ਸੀ ਤੇ ਉਹ ਇਹੋ ਜਿਹੇ ਵੇਲੇ ਕਦੇ ਘਰੋਂ ਬਾਹਰ ਨਹੀਂ ਸੀ ਗਿਆ।
ਅੱਛਾ।
ਮੈਂ ਉਹਦੀ ਉਡੀਕ ਕਰ ਹੀ ਰਹੀ ਹੁੰਦੀ ਹਾਂ ਕਿ ਘਰ ਦਾ ਬੂਹਾ ਖੜਕਦਾ। ਮੈਂ ਦਰਵਾਜ਼ਾ ਖੋਲ੍ਹਦੀ ਹਾਂ ਤੇ ਦੇਖਦੀ ਹਾਂ ਉਹ ਸ਼ਰਾਬ ਨਾਲ ਡੱਕਿਆ ਹੁੰਦਾ।
ਅੱਛਾ।
ਮੈਂ ਹੈਰਾਨ ਹੋ ਜਾਂਦੀ ਹਾਂ ਵੀ ਇਹਨੇ ਤਾਂ ਕਦੇ ਸ਼ਰਾਬ ਨਹੀਂ ਪੀਤੀ, ਅੱਜ ਇਹਨੂੰ ਕੀ ਹੋ ਗਿਆ? ਮੈਂ ਉਹਨੂੰ ਸੰਭਾਲਣ ਦੀ ਕੋਸ਼ਿਸ਼ ਕਰਦੀ ਹਾਂ ਤੇ ਉਹਨੂੰ ਉਹਦੇ ਕਮਰੇ ਤੱਕ ਲੈ ਜਾਂਦੀ ਹਾਂ।
ਅੱਛਾ।
ਮੈਂ ਜਿਵੇਂ ਹੀ ਉਹਨੂੰ ਉਹਦੇ ਮੰਜੇ ਤੇ ਪਾਉਣ ਦੀ ਕੋਸ਼ਿਸ਼ ਕਰਦੀ ਹਾਂ ਤਾਂ ਉਹ ਮੈਨੂੰ ਦਬੋਚ ਲੈਂਦਾ।
ਅੱਛਾ।
ਉਸ ਦਿਨ ਉਹਨੇ ਮੇਰੇ ਨਾਲ ਜੋ ਕੀਤਾ, ਉਹ ਮੇਰੇ ਨਾਲ ਹੋਈਆਂ ਪਿਛਲੀਆਂ ਦਰਿੰਦਗੀਆਂ ਤੋਂ ਵੀ ਕਿਤੇ ਭੈੜਾ ਸੀ।
ਓਹੋ।
ਉਸ ਦਿਨ ਮੇਰੇ ਨਾਲ ਜੋ ਹੋਇਆ, ਮੈਨੂੰ ਉਸ ਤੋਂ ਬਾਅਦ ਨਹੀਂ ਪਤਾ ਵੀ ਮੈਂ ਕਿੱਥੇ ਆ, ਮੇਰੇ ਨਾਲ ਕੀ ਹੋਇਆ।
ਉਸ ਤੋਂ ਬਾਅਦ ਪਾਗਲ ਹੋ ਜਾਂਦੀ ਆ।
ਹਾਂ, ਇਹ ਸਾਰੀ ਗੱਲ ਸੁਣ ਕੇ ਡਾਕਟਰ ਨਿਸ਼ਾ ਸੁੰਨ ਹੋ ਜਾਂਦੀ ਹੈ ਵੀ ਨਰਸ ਕਹਿੰਦੀ ਸੀ ਕਮਲਜੀਤ ਠੀਕ ਹੋ ਰਹੀ ਹੈ, ਉਹਦੀ ਹਾਲਤ 'ਚ, ਸਿਹਤ 'ਚ ਸੁਧਾਰ ਆ ਰਿਹਾ। ਡਾਕਟਰ ਨਿਸ਼ਾ ਦੁਆ ਕਰਦੀ ਹੈ ਵੀ ਕਾਸ਼ ਇਹ ਆਪਣੀ ਸੁਰਤ 'ਚ ਵਾਪਸ ਨਾ ਹੀ ਆਵੇ।
ਇਹ ਇਕੱਲੀ ਕਮਲਜੀਤ ਦੀ ਕਹਾਣੀ ਨਹੀਂ, ਇਹ ਸਾਡੇ ਸਮਾਜ ਦੀ ਇੱਕ ਤਰਾਸਦੀ ਆ ਕਿ ਉਹ ਕੁੜੀਆਂ ਜਿਨ੍ਹਾਂ ਨੇ ਆਪਣੇ ਬਚਪਨ ਦੇ ਵਿੱਚ ਇਹੋ ਜਿਹੇ ਸਦਮੇ ਝੱਲੇ ਹੁੰਦੇ ਆ ਤੇ ਉਹਨਾਂ ਨੂੰ ਆਪਣੀ ਮਾਂ ਦਾ ਪਿਆਰ ਨਹੀਂ ਮਿਲਦਾ। ਇੱਥੇ ਸ਼ਾਇਦ ਕਮਲਜੀਤ ਦੀ ਮਾਂ ਦੀ ਸਭ ਤੋਂ ਵੱਡੀ ਗਲਤੀ ਕਿ ਉਹ ਆਪਣੀ ਧੀ ਨੂੰ ਸੰਭਾਲ ਨਾ ਸਕੀ।
ਸੋ ਕਿਵੇਂ ਦੀ ਲੱਗੀ ਇਹ ਕਹਾਣੀ, ਕਮੈਂਟ ਕਰਕੇ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਜੇ ਤੁਹਾਡੀ ਵੀ ਕੋਈ ਐਸੀ ਕਹਾਣੀ ਹੈ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ, ਦੇਖਦੇ ਰਹੋ zindaginama।